ਭਾਈ ਪ੍ਰਤਾਪ ਸਿੰਘ ਤੇ ਕਰਮ ਸਿੰਘ ਨੇ ਹੱਥ ਜੋੜੇ, ਤਰਲੇ ਕੱਢੇ, ਬਾਬੂ ਜੀ ਪੰਦਰਾਂ ਮਿੰਟ ਨਹੀਂ ਤੇ ਪੰਜ ਮਿੰਟ ਗੱਡੀ ਖਿਲਾਰ ਦੇ, ਸਾਡੇ ਕੋਲ ਵੇਖ ਕਿੰਨੀ ਸੰਗਤ ਹੈ, ਅਸੀਂ ਹੱਥੋਂ ਹੱਥੀ ਰੇਲ ਗੱਡੀ ਦੇ ਡੱਬਿਆਂ 'ਚ ਵੜ ਕੇ ਪ੍ਰਸ਼ਾਦਾ ਵਰਤਾ ਦੇਣਾ, ਪੰਜ ਮਿੰਟ ਗੱਡੀ ਖਿਲਾਰ ਦੇ। ਤੇ ਬਾਬੂ ਪਤਾ ਕੀ ਆਖਣ ਲੱਗਾ? ਕਹਿੰਦਾ ਗੱਡੀ ਇੱਕ ਸ਼ਰਤ ਤੇ ਰੁਕੇਗੀ। ਭਾਈ ਪ੍ਰਤਾਪ ਸਿੰਘ ਕਹਿੰਦਾ ਤੇਰੀਆਂ ਸੌ ਸ਼ਰਤਾਂ ਪ੍ਰਵਾਨ, ਪਰ ਦੱਸ ਗੱਡੀ ਕਿੱਦਾਂ ਰੁਕੇਗੀ? ਸਟੇਸ਼ਨ ਮਾਸਟਰ ਆਖਣ ਲੱਗਾ ਗੱਡੀ ਰੁਕੇਗੀ ਤਾਂ ਜੇ ਮੈਂ ਆਪਣੇ ਬੱਚਿਆਂ ਨੂੰ ਭੁੱਖੇ ਮਾਰਾਂ। ਭਾਵ ਜੇ ਮੈਂ ਗੱਡੀ ਰੋਕ ਦਿੱਤੀ ਮੇਰੀ ਨੌਕਰੀ ਚਲੀ ਗਈ, ਮੇਰੀ ਨੌਕਰੀ ਚਲ ਗਈ, ਮੈਨੂੰ ਤਨਖਾਹ ਨਹੀਂ ਮਿਲਣੀ, ਜੇ ਮੈਨੂੰ ਤਨਖਾਹ ਨਾ ਮਿਲੀ ਮੇਰੇ ਚੁੱਲ੍ਹੇ ਅੱਗ ਨਹੀਂ ਬਲਣੀ, ਜੇ ਮੇਰੇ ਚੁੱਲ੍ਹੇ ਅੱਗ ਨਾ ਬਲੀ ਮੇਰੇ ਬੱਚੇ ਭੁੱਖੇ ਮਰ ਜਾਣਗੇ। ਇੱਕੋ ਸ਼ਰਤ ਤੇ ਗੱਡੀ ਰੁਕ ਸਕਦੀ ਹੈ, ਮੈਂ ਆਪਣੇ ਬੱਚਿਆਂ ਨੂੰ ਭੁੱਖੇ ਮਾਰਾਂ ਤੇ ਤਾਂ ਗੱਡੀ ਰੁਕ ਸਕਦੀ, ਨਹੀਂ ਤੇ ਗੱਡੀ ਨਹੀਂ ਰੁਕੇਗੀ। ਤੇ ਭਾਈ ਪ੍ਰਤਾਪ ਸਿੰਘ ਆਖਣ ਲੱਗਾ, ਸੱਜਣਾ ਜੇ ਤੇਰੇ ਬੱਚਿਆਂ ਨੂੰ ਭੁੱਖੇ ਮਾਰ ਕੇ ਅਸੀਂ ਆਪਣਿਆਂ ਦਾ ਢਿੱਡ ਭਰਿਆ ਤੇ ਫਿਰ ਸਿੱਖੀ ਕਾਹਦੀ ਹੋਈ? ਇਹ ਤਾਂ ਉਹ ਕੌਮ ਹੈ ਜਿਹੜੀ ਦੋ ਵਕਤ ਇਹ ਅਰਦਾਸ ਕਰਦੀ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਤੇ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ। ਤੈਨੂੰ ਭੁੱਖਿਆਂ ਮਾਰ ਕੇ, ਤੇਰੇ ਢਿੱਡ ਤੇ ਲੱਤ ਮਾਰ ਕੇ, ਤੇਰੇ ਬੱਚਿਆਂ ਦੇ ਢਿੱਡ ਤੇ ਲੱਤ ਮਾਰ ਕੇ ਜੇ ਅਸੀਂ ਆਪਣਿਆਂ ਦਾ ਢਿੱਡ ਭਰਿਆ ਤੇ ਕੀ ਭਰਿਆ? ਪਰ ਪ੍ਰਤਾਪ ਸਿੰਘ ਨੇ ਛਾਤੀ ਤੇ ਹੱਥ ਮਾਰ ਕੇ ਇੱਕ ਗੱਲ ਕਹੀ, ਕਹਿੰਦਾ ਸੱਜਣਾ ਹੁਣ ਇੱਕ ਗੱਲ ਸਾਡੀ ਵੀ ਸੁਣ, ਤੂੰ ਆਨਾ ਕਿ ਤੇਰੀ ਨੌਕਰੀ ਖਤਰੇ ਵਿੱਚ ਹੈ ਤਾਂ ਗੱਡੀ ਰੁਕੇਗੀ, ਤੂੰ ਹੁਣ ਪਾਸੇ ਹੋ ਕੇ ਬਹਿ ਜਾ, ਹੁਣ ਗੱਡੀ ਰੁਕੂਗੀ ਵੀ ਤੇ ਪ੍ਰਸ਼ਾਦਾ ਛਕਾਇਆ ਵੀ ਜਾਊਗਾ, ਪ੍ਰਸ਼ਾਦਾ ਛਕਾਇਆ ਵੀ ਜਾਊਗਾ। ਉਹ ਕਹਿੰਦਾ ਜੀ ਕਿਵੇਂ? ਕਹਿੰਦਾ ਹੁਣ ਤੈਨੂੰ ਗੁਰੂ ਕੇ ਖਾਲਸੇ ਗੱਡੀ ਰੋਕ ਕੇ ਵਿਖਾਲਣਗੇ। ਓ ਗੁਰੂ ਦੇ ਸਿੱਖੋ, ਆ ਜਜ਼ਬਾ ਸਿੱਖਾਂ ਦੇ ਅੰਦਰ, ਆ ਜਜ਼ਬਾ। ਗੱਲ ਕਹਿਣ ਲੱਗਿਆ ਸੁਣਿਓ ਧਿਆਨ ਦੇ ਨਾਲ। ਇਹ ਉਹ ਕੌਮ ਹੈ ਕਿ ਆਪਾਂ ਲੜਾਈਆਂ ਲੜੀਆਂ, ਥਾਂ ਵਾਸਤੇ ਵੀ ਆਪਾਂ ਜੰਗ ਲੜੇ ਹੋਣਗੇ, ਮੁਲਕ ਵਾਸਤੇ ਵੀ ਜੰਗ ਲੜੇ ਹੋਣਗੇ, ਜਗ੍ਹਾ ਵਾਸਤੇ ਵੀ ਜੰਗ ਲੜੇ ਹੋਣਗੇ, ਹੱਕ ਲੈਣ ਲਈ ਵੀ ਜੰਗ ਲੜੇ ਹੋਣਗੇ, ਜ਼ਮੀਨਾਂ ਲੈਣ ਲਈ ਵੀ ਜੰਗ ਲੜੇ ਹੋਣਗੇ, ਪਰ ਇਹ ਤਾਂ ਉਹ ਕੌਮ ਹੈ ਜਿਹੜੀ ਭੁੱਖੇ ਨੂੰ ਰੋਟੀ ਖਿਲਾਉਣ ਵਾਸਤੇ ਵੀ ਸ਼ਹੀਦੀਆਂ ਦੇਣ ਨੂੰ ਤਿਆਰ ਹੋ ਜਾਂਦੀ, ਜਿਹੜੀ ਭੁੱਖੇ ਨੂੰ ਭੋਜਨ ਛਕਾਉਣ ਲਈ ਭਾਵ ਲੰਗਰ ਲਾਉਣ ਲਈ ਵੀ ਮਰਨ ਵਾਸਤੇ ਤਿਆਰ ਹੋ ਜਾਂਦੀ ਹੈ। ਹੁਣ ਕਿਵੇਂ ਦੇ ਹੜ੍ਹ ਆਏ ਨੇ, ਕਿਸੇ ਨੇ ਕਿਸੇ ਨੂੰ ਚਿੱਠੀ ਤਾਂ ਨਹੀਂ ਪਾਈ ਬਈ ਅਸੀਂ ਭੁੱਖੇ ਮਰਦੇ ਆ, ਸਾਡੇ ਲਈ ਲੰਗਰ ਲੈ ਕੇ ਆਓ। ਕਿਸੇ ਨੇ ਪਾਈ ਚਿੱਠੀ ਕਿਸੇ ਨੂੰ ਬਈ ਅਸੀਂ ਇਧਰ ਭੁੱਖੇ ਮਰ ਰਹੇ, ਡੁੱਬ ਗਏ, ਭਾਈ ਲੰਗਰ ਲੈ ਕੇ ਆਓ, ਚਾਰਾ ਲੈ ਕੇ ਆਓ ਪਸ਼ੂਆਂ ਲਈ? ਤਾਂ ਇਹ ਗੁਰੂ ਦੀ ਕਿਰਪਾ ਹੀ ਵਰਤ ਰਹੀ ਆ। ਜਦੋਂ ਸਿੱਖ ਆਪਣੇ ਆਪ ਪ੍ਰਸ਼ਾਦੇ ਲੈ ਕੇ ਤੁਰ ਪੈਂਦਾ ਹੈ ਜਾਂ ਡੰਗਰ ਬੱਛੇ ਲਈ ਤੂੜੀ ਤੱਪਾ ਲੈ ਕੇ ਤੁਰ ਪੈਂਦਾ ਹੈ, ਤੇ ਸੱਚਾ ਪਾਤਸ਼ਾਹ ਫਿਰ ਆਪ ਵਰਤਦਾ ਉਹਨਾਂ ਵਿੱਚ।
ਘਰ ਤੋਂ ਤੁਰਨ ਲੱਗੀਆਂ ਮਾਵਾਂ ਵੀ ਨਹੀਂ ਰੋਕਦੀਆਂ ਬਈ ਉੱਥੇ ਪਾਣੀ ਵਗਦਾ, ਕਿਤੇ ਪਾਣੀ ਦੇ ਵਹਾਅ 'ਚ ਤੂੰ ਨਾ ਰੁੜ ਜਾਈਂ, ਕਿਉਂਕਿ ਸਾਨੂੰ ਗੁੜ੍ਹਤੀ ਮਿਲੀ ਹੈ ਮਾਂ ਦੇ ਦੁੱਧ ਵਿੱਚੋਂ ਕਿ ਅਸੀਂ ਸਿੱਖਾਂ ਦੇ ਘਰ ਪੈਦਾ ਹੋਏ ਹਾਂ। ਅਸੀਂ ਆਪ ਤੇ ਮਰ ਸਕਦੇ ਹਾਂ, ਪਰ ਕਦੇ ਦੂਜੇ ਨੂੰ ਮਰਨ ਨਹੀਂ ਦਿਆਂਗੇ, ਦੂਜੇ ਨੂੰ ਮਰਨ ਨਹੀਂ ਦਿਆਂਗੇ। ਸਿੱਖ ਕੌਮ ਕਦੇ ਭੁੱਖੀ ਨਹੀਂ ਮਰ ਸਕਦੀ। ਪਤਾ ਕਿਉਂ? ਕਿਉਂਕਿ ਗੁਰੂ ਨਾਨਕ ਸਾਹਿਬ ਨੇ ਵੀਹਾਂ ਰੁਪਈਆਂ ਦਾ ਲੰਗਰ ਚਲਾਇਆ ਹੋਇਆ, ਵੀਹਾਂ ਰੁਪਈਆਂ ਦਾ, ਉਹ ਨਹੀਂ ਮੁੱਕਦਾ ਕਦੇ, ਉਹ ਨਹੀਂ ਮੁੱਕਦਾ। ਕਿਉਂਕਿ ਅਸੀਂ ਪੜ੍ਹਦੇ ਹਾਂ ਦੱਦਾ ਦਾਤਾ ਏਕ ਹੈ ਸਭ ਕੋ ਦੇਵਣਹਾਰ।
ਦੇਵਣਹਾਰ।
ਬਹੀਰਾ ਘੱਤ ਦਿੱਲੀ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਕਿੱਥੋਂ ਕਿੱਥੋਂ ਨਹੀਂ ਸੰਗਤਾਂ ਪਹੁੰਚੀਆਂ ਭਾਈ ਇਹ ਲੰਗਰ ਪ੍ਰਸ਼ਾਦਾ ਲੈ ਕੇ। ਕਿ ਇਹ ਰੇਲ ਤਾਂ ਇੱਕ ਰੋਕਣੀ ਸੀ, ਇੱਥੇ ਤੇ ਚਾਰ ਚੁਫੇਰੋਂ ਪਾਣੀ ਦੀ ਮਾਰ ਪੈ ਰਹੀ ਸੀ, ਤੇ ਉਸ ਵਗਦੇ ਪਾਣੀ ਵਿੱਚ, ਤੇਜ਼ ਹਵਾਵਾਂ ਵਿੱਚ ਵੀ ਲੰਘ ਲੰਘ ਕੇ ਸਿੱਖਾਂ ਨੇ ਪ੍ਰਸ਼ਾਦਾ ਪਾਣੀ ਛਕਾਉਣ ਦਾ ਯਤਨ ਕੀਤਾ। ਇਹ ਸਾਨੂੰ ਗੁਰੂ ਨਾਨਕ ਦੇ ਘਰ ਤੋਂ ਸਿੱਖੀ ਵਿੱਚ ਇਹ ਚੀਜ਼ ਮਿਲੀ ਹੋਈ ਹੈ, ਮਿਲੀ ਹੋਈ ਹੈ। ਮੈਂ ਉਹਨਾਂ ਸਾਰੀਆਂ ਜਥੇਬੰਦੀਆਂ ਦਾ, ਐਨਜੀਓ ਵਾਲਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਵਿੱਚੋਂ ਮੇਰੇ ਪਰਮ ਪਿਆਰੇ ਮਿੱਤਰ ਬਾਬਾ ਦੀਪ ਸਿੰਘ ਟਰਸਟ ਜਿਹੜਾ ਚੱਲ ਰਿਹਾ ਗੜ੍ਹਦੀਵਾਲ, ਸਤਿਕਾਰਯੋਗ ਵੀਰ ਮਨਜੋਤ ਸਿੰਘ, ਉਹ ਸਾਡੇ ਪਰਮ ਪਿਆਰੇ ਮਿੱਤਰ ਨੇ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਦੀ ਸੇਵਾ ਜਿਹੜੀ ਉੱਥੇ ਆਰੰਭੀ ਹੋਈ ਹੈ, ਸਭ ਤੋਂ ਪਹਿਲਾਂ ਦੀ ਸੇਵਾ ਕਿਸ਼ਤੀਆਂ ਲੈ ਕੇ, ਕਿਸੇ ਦਾ ਬੱਚਾ ਦੁੱਧ ਤੋਂ ਭੁੱਖਾ ਨਾ ਰਹਿ ਜਾਵੇ, ਛੋਟੀ ਚੀਜ਼ ਤੋਂ ਲੈ ਕੇ ਵੱਡੀ ਚੀਜ਼ ਤੱਕ ਉਹਨਾਂ ਨੇ ਉੱਥੇ ਸੇਵਾ ਨਿਭਾਉਣ ਦਾ ਯਤਨ ਕੀਤਾ। ਉਹ ਗੁਰੂ ਕੇ ਸਿੱਖੋ, ਕੱਲੀ ਗੱਲ ਫੁਲਕਿਆਂ ਦੀ ਨਹੀਂ। ਇੱਥੇ ਤੇ ਐਦਾਂ ਦੇ ਸਿੱਖ ਨਿੱਤਰਿਆ ਏ ਕਿ ਜਿਨ੍ਹਾਂ ਨੇ ਦੋ ਦੋ ਸੌ, ਢਾਈ ਢਾਈ ਸੌ, ਤਿੰਨ ਤਿੰਨ ਸੌ ਟਰੈਕਟਰ ਦੇਣੇ ਵੀ ਐਲਾਨ ਕਰ ਦਿੱਤੇ ਬਈ ਅਸੀਂ ਟਰੈਕਟਰ ਵੀ ਨਵੇਂ ਲੈ ਕੇ ਦਿਆਂਗੇ, ਟਰੈਕਟਰ ਵੀ ਨਵੇਂ। ਉੱਥੇ ਤੇ ਟਰੈਕਟਰਾਂ ਦਾ ਲੰਗਰ ਲੱਗ ਗਿਆ, ਪ੍ਰਸ਼ਾਦਾ ਤੇ ਇੱਕ ਪਾਸੇ ਰਹਿ ਗਿਆ। ਇਹ ਉਹ ਕੌਮ ਹੈ ਜਿਹੜੀ ਰੇਲਾਂ ਦੀਆਂ ਪਟੜੀਆਂ ਦੇ ਉੱਤੇ ਬਹਿ ਜਾਂਦੀ ਹੈ ਤੇ ਇਹ ਤੇ ਰੇਲਾਂ ਤੱਕ ਨਹੀਂ ਲੰਘਣ ਦਿੰਦੀ, ਤੇ ਪਾਣੀ ਕੀ ਚੀਜ਼ ਹੈ? ਪਾਣੀ ਦੇ ਉੱਤੇ ਤੇ ਤਰ ਕੇ ਦਰਿਆ ਪਾਰ ਕਰ ਜਾਂਦੇ ਨੇ। ਪੰਜਵੇਂ ਪਾਤਸ਼ਾਹ ਨੇ ਸਾਨੂੰ ਅੱਗ ਦਾ ਦਰਿਆ ਪਾਰ ਕਰਨਾ ਸਿਖਾਇਆ, ਇਹ ਤੇ ਹੈ ਹੀ ਪਾਣੀ ਦਾ ਦਰਿਆ ਬਾਈ। ਇੱਕ ਵਾਰੀ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ। ਸੁਣਿਓ ਧਿਆਨ ਦੇ ਨਾਲ। ਭਾਈ ਪ੍ਰਤਾਪ ਸਿੰਘ ਆਖਣ ਲੱਗਾ ਗੱਡੀ ਹੁਣ ਰੁਕੇਗੀ ਤੇ ਗੱਡੀ ਨੂੰ ਰੋਕਾਂਗੇ ਅਸੀਂ, ਤੂੰ ਪਾਸੇ ਆ ਕੇ ਬਹਿ ਜਾ। ਤੇ ਸੰਗਤਾਂ ਵਿੱਚ ਉਹਨੇ ਇਹ ਐਲਾਨ ਕਰ ਦਿੱਤਾ, ਸੰਗਤ ਜੀ ਸਰਕਾਰ ਨਹੀਂ ਚਾਹੁੰਦੀ ਕਿ ਇੱਥੇ ਗੱਡੀ ਰੁਕੇ ਤੇ ਬਾਬੂ ਦੀ ਬੇਬਸੀ ਹੈ, ਗੱਡੀ ਨੂੰ ਹੁਣ ਆਪਾਂ ਰੋਕਾਂਗੇ ਆਪਾਂ। ਸੰਗਤ ਆਖਣ ਲੱਗੀ ਕਿਵੇਂ? ਕਹਿੰਦਾ ਆਓ ਆਪਾਂ ਰੇਲ ਦੀ ਪਟੜੀ ਦੇ ਉੱਤੇ ਬੈਠੀਏ। ਕਲਗੀਆਂ ਵਾਲੇ ਪਾਤਸ਼ਾਹ ਨੇ ਆਪਾਂ ਨੂੰ ਇੰਨਾ ਕੁ ਬਲ ਦਿੱਤਾ ਹੈ, ਮੈਂ ਵੇਖਾਂਗਾ ਕਿ ਸਾਡੇ ਹੱਡਾਂ ਨੂੰ ਪੀਹ ਕੇ ਰੇਲ ਗੱਡੀ ਦਾ ਇੰਜਣ ਕਿੱਦਾਂ ਅੱਗੇ ਜਾਂਦਾ ਹੈ। ਜਦੋਂ ਕੌਮ ਦਾ ਮੋਹਰੀ ਐਦਾਂ ਦਾ ਬਹਾਦਰ ਹੋਵੇ ਨਾ, ਤਾਂ ਕੌਮ ਕਦੇ ਡੁੱਬਦੀ ਨਹੀਂ। ਤਾਂ ਅੱਜ ਕੌਮ ਦੇ ਮੋਹਰੀ ਉਹ ਕਹਿੰਦੇ ਤੁਹਾਡੇ ਪੁੱਤ ਡੁੱਬਣ ਜਾ ਕੇ ਪਾਣੀ 'ਚ, ਅਸੀਂ ਆਪਣੇ ਘਰਾਂ 'ਚ ਸੇਫ ਬੈਠੇ ਹਾਂ। ਉਹ ਆਪੋ ਆਪਣੇ ਘਰਾਂ ਵਿੱਚ ਬੈਠੇ ਨੇ। ਖੈਰ ਸੁਣਿਓ ਧਿਆਨ ਦੇ ਨਾਲ।